ਹਾਂਜੀ।
ਸਭ ਤੋਂ ਪਹਿਲਾਂ ਮੈਂ ਦਸਾਂ ਗੁਰਾਂ ਦੀ, ਗੁਰੂ ਗ੍ਰੰਥ ਸਾਹਿਬ ਦੀ, ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਨਾਲ ਦਿੱਤੀ ਮੈਨੂੰ ਪੋਸਟ ਗਵਰਨਰ ਦੀ ਤੇ ਮੇਰੇ ਲਾਇਨ ਕਲੱਬ ਦਾ ਜਿਹਦੇ ਚ ਮੇਨ ਹੱਥ ਹੈ, ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਉਹਨਾਂ ਦੀ ਦਿੱਤੀ ਤਾਕਤ, ਸਾਰੇ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਦੀ ਦਿੱਤੀ ਤਾਕਤ, ਦੋ ਮਹੀਨੇ ਵਿੱਚ ਡਿਸਟ੍ਰਿਕਟ ਦਾ ਇਤਿਹਾਸ ਬਦਲ ਦਿੱਤਾ, ਜਿਹੜੇ ਕਿ ਸਤਾਹਠ ਐਮਜੇਐਫ ਬਣਾਏ। ਅੱਜ ਤੱਕ ਤਿੰਨ ਸੌ ਇੱਕੀ ਡੀ ਨੂੰ ਪੰਤਾਲੀ ਸਾਲ ਹੋ ਗਏ ਨੇ ਬਣੇ ਨੂੰ। ਜੇ ਮੈਂ ਕਿਤੇ ਦਸਾਂ ਸਾਲਾਂ ਦਾ ਜੋੜ ਲਾਵਾਂ ਤੇ ਤਾਂ ਪੈਂਹਠ ਨਹੀਂ ਬਣਨਾ ਹੈਗਾ। ਤੁਹਾਡੇ ਸਾਡੇ ਸੰਤਾਂ ਦੀ ਕਿਰਪਾ ਕਰਕੇ ਆਪਾਂ ਸਤਾਹਠ ਐਮਜੇਐਫ ਬਣਾਏ ਨੇ। ਅੱਜ ਮੈਨੂੰ ਬੜੀ ਵੱਡੀ ਖੁਸ਼ੀ ਹੋਈ ਏ, ਅੱਜ ਦੇ ਦਿਨ, ਇਕੱਲੇ ਅੱਜ ਦੇ ਦਿਨ ਅੱਠ ਨਵੇਂ ਕਲੱਬ ਖੋਲ੍ਹੇ ਗਏ ਨੇ, ਜਿਨ੍ਹਾਂ 'ਚ ਭਿੱਖੀਵਿੰਡ ਜੋਤ, ਬੇਗੋਵਾਲ ਰਾਇਲ ਬੰਦਗੀ ਰਿਹਾਨ, ਫਗਵਾੜਾ ਸਮਰਾਟ, ਫਗਵਾੜਾ ਚੈਂਪੀਅਨ, ਕਠੂਆ ਰਿਹਾਨ, ਬਟਾਲਾ ਪਾਰਥ ਰਿਹਾਨ, ਜੰਮੂ ਰਿਹਾਨ, ਅੰਮ੍ਰਿਤਸਰ ਫਰੈਂਡ ਰਿਹਾਨ। ਅੱਠ ਕਲੱਬਾਂ ਇੱਕ ਦਿਨ 'ਚ ਖੁੱਲ੍ਹਣੀਆਂ, ਇਹ ਵੀ ਇੱਕ ਇਤਿਹਾਸ ਹੈ। ਕਈ ਮੇਰੇ ਵਰਗੇ ਦੋ ਚਾਰ ਸੱਜਣ ਨੇ ਵੀ ਲੱਤਾਂ ਖਿੱਚਦੇ ਨੇ। ਉਹ ਕੰਮ ਕਰਨ ਦੇ, ਉਹ ਕੰਮ ਦੇਖੋ ਤਿੰਨ ਸੌ ਇੱਕੀ ਡੀ 'ਚ ਕਿੰਨੇ ਕੰਮ ਹੋ ਰਹੇ ਨੇ। ਇਹਦੇ 'ਚ ਮੇਰਾ ਨਹੀਂ ਨਾਮ ਉੱਚਾ ਹੋਣਾ, ਇਹ ਤਿੰਨ ਸੌ ਇੱਕੀ ਡੀ ਤੇ ਕੱਲੇ ਕੱਲੇ ਲਾਇਨ ਮੈਂਬਰ ਦਾ ਨਾਮ ਉੱਚਾ ਹੋਣਾ, ਚਾਰ ਹਜ਼ਾਰ ਦੇ ਲਾਇਨ ਮੈਂਬਰ ਦਾ ਨਾਮ ਉੱਚਾ ਹੋਣਾ, ਇਹ 'ਚ ਜੰਮੂ ਕਸ਼ਮੀਰ ਦੇ ਪ੍ਰੋਪਰ ਪੂਰਾ ਨਾਮ ਉੱਚਾ ਹੋਣਾ, ਹਿਮਾਚਲ ਦਾ ਨਾਮ ਉੱਚਾ ਹੋਣਾ, ਲੁਧਿਆਣੇ ਦੇ ਇੱਧਰ ਸਾਰਿਆਂ ਦਾ ਨਾਮ ਉੱਚਾ ਹੋਣਾ। ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ, ਬਹੁਤ ਹੀ ਵੱਡੀ ਗੱਲ ਹੈ ਕਿ ਜਿਹੜੇ ਆਪਾਂ ਇੰਨੇ ਕੰਮ ਕਰ ਰਹੇ ਹਾਂ। ਅੱਜ ਦੇ ਦਿਨ ਅਭੀ ਹੁਣੇ ਹੀ ਤਿੰਨ ਐਮਜੇਐਫ ਦੇ ਆਪਾਂ ਨੂੰ ਚੈੱਕ ਮਿਲੇ ਨੇ, ਅਵਿਨਾਸ਼ ਅਗਰਵਾਲ ਬਟਾਲੇ ਤੋਂ, ਸੰਜੀਵ ਮਲਹੋਤਰਾ ਬਟਾਲੇ ਤੋਂ, ਰਜਿੰਦਰ ਮਲਹੋਤਰਾ ਬਟਾਲੇ ਤੋਂ। ਅੱਜ ਟੋਟਲ ਗਿਣਤੀ ਸੱਤਰ ਐਮਜੇਐਫ ਹੋ ਗਏ ਨੇ। ਮੈਂ ਕੱਲੇ ਕੱਲੇ ਤਿੰਨ ਸੌ ਇੱਕ ਡੀ ਦੇ ਲਾਇਨ ਮੈਂਬਰ ਨੂੰ ਅਪੀਲ ਕਰਦਾ, ਕੰਮ ਵਾਸਤੇ ਕੰਮ ਕਰੋ, ਸੇਵਾ ਵਾਸਤੇ ਪ੍ਰੋਜੈਕਟ ਕਰੋ, ਕਿਸੇ ਧੜੇਬੰਦੀ 'ਚ ਨਾ ਪਿਓ। ਜਿਹੜੇ ਆਪਾਂ ਸੇਵਾ ਵਾਸਤੇ ਮੁੱਢ ਚੁੱਕਿਆ ਉਹਨੂੰ ਸਿਰੇ ਚਾੜੋ, ਸੇਵਾ ਦੇ ਕੰਮ ਕਰਕੇ ਦਿਖਾਓ। ਜੇ ਆਪਾਂ ਕੁਝ ਕਰ ਨਹੀਂ ਸਕੇ ਤੇ ਕਿਸੇ ਦੀ ਟੰਗ ਖਿੱਚਣ ਦਾ ਵੀ ਆਪਾਂ ਨੂੰ ਹੱਕ ਨਹੀਂ ਹੈਗਾ। ਇਸ ਕਰਕੇ ਮੈਂ ਕੱਲੇ ਕੱਲੇ ਮੈਂਬਰ ਨੂੰ ਅਪੀਲ ਕਰਦਾ, ਆਪਣੇ ਕੰਮ ਵੱਲ ਖਿਆਲ ਦਿਓ, ਸੇਵਾ ਦੇ ਪ੍ਰੋਜੈਕਟ ਲਾਓ, ਕਿਸੇ ਧੜੇਬੰਦੀ 'ਚ ਨਹੀਂ ਆਉਣਾ ਹੀ ਕਿਸੇ ਹੀ ਜਿਹੜੇ ਆਪਾਂ ਸਿਰਫ ਸਿਰਫ ਇੱਕ ਸੇਵਾ। ਜੇ ਮੈਂ ਬਣਿਆ ਇਸ ਚੀਜ਼ ਮੈਨੂੰ ਤਾਕਤ ਦਿੱਤੀ ਹੈ ਮੇਰੇ ਕਲੱਬ ਨੇ, ਸੰਤਾਂ ਨੇ, ਸਾਰੇ ਤਿੰਨ ਸੌ ਇੱਕੀ ਡੀ ਨੇ। ਮੇਰਾ ਇੱਕੋ ਹੀ ਮੁੱਦਾ ਵੀ ਤਿੰਨ ਸੌ ਇੱਕੀ ਡੀ ਦੀ ਕਿੱਦਾਂ ਮੈਂ ਵੱਧ ਤੋਂ ਵੱਧ ਸੇਵਾ ਕਰ ਸਕਾਂ। ਮੈਨੂੰ ਅੱਜ ਆਸ ਹੈ ਗੁਰੂਆਂ ਦੀ ਕਿਰਪਾ ਨਾਲ, ਸੰਤਾਂ ਦੀ ਕਿਰਪਾ ਨਾਲ ਕਿ ਤਿੰਨ ਸੌ ਇੱਕੀ ਡੀ ਮਲਟੀਪਲ ਚੋਂ ਦਸਾਂ ਡਿਸਟ੍ਰਿਕਾਂ ਚੋਂ ਪਹਿਲੇ ਨੰਬਰ ਤੇ ਆਏਗਾ। ਸ਼ਾਇਦ ਇਹ ਪਹਿਲੀ ਵਾਰੀ ਹੋਏਗਾ ਕਿ ਪਹਿਲੇ ਨੰਬਰ ਤੇ ਆਏਗਾ। ਮੈਨੂੰ ਚਾਰ ਸਾਲ ਹੋ ਗਏ ਮਲਟੀਪਲ ਜਾਂਦਿਆਂ ਨੂੰ, ਸਾਨੂੰ ਖਿਲਾਰ ਕੇ ਇੰਨੀਆਂ ਝਾੜਾਂ ਪੈਂਦੀਆਂ ਸੀ, ਇੰਨੀ ਬੇਇੱਜ਼ਤੀ ਹੁੰਦੀ ਸੀ ਤੇ ਪੁੱਛੋ ਕੁਛ ਨਾ, ਇੱਕ ਰੁਪਈਆ ਗਿਆ ਜੀ, ਇੱਕ ਡਾਲਰ ਗਿਆ ਜੀ ਦਾਨ ਸਾਲ 'ਚ ਇੱਕ ਡਾਲਰ। ਆ ਪਿਛਲਾ ਸਾਲ ਲੰਘ ਕੇ ਗਿਆ, ਛੇ ਐਮਜੇਐਫ ਬਣੇ ਨੇ ਇੱਕੋ ਕਲੱਬ ਦੇ, ਕਿਸੇ ਕਲੱਬ ਦਾ ਐਮਜੇਐਫ ਹੀ ਨਹੀਂ ਬਣਿਆ।
ਕਿਸੇ ਕਲੱਬ ਦਾ ਇੱਕ ਸੌ ਸਤਵੰਜਾ ਕਲੱਬ ਸੀ, ਸਿਰਫ ਇੱਕੋ ਕਲੱਬ ਦੇ ਐਮਜੀਐਫ ਬਣੇ ਨੇ। ਪਰ ਪਰਮਾਤਮਾ ਦੀ ਕਿਰਪਾ ਨਾਲ ਸੱਚੇ ਦਿਲੋਂ ਲੱਗੇ ਆ, ਗੁਰੂ ਨੇ ਅਜਮਾਇਆ, ਗੁਰੂ ਦੇ ਰਿਹਾ, ਗੁਰੂ ਕਰਾ ਰਿਹਾ, ਤੇ ਆਪਾਂ ਸੱਤਰ ਐਮਜੀਐਫ ਬਣਾ ਚੁੱਕੇ ਨੇ। ਮੈਨੂੰ ਆਸ ਏ ਇਹ ਤਿੰਨ ਸੌ ਇੱਕੀ ਡੀ ਮਲਟੀਪਲ ਚੋਂ ਐਮਜੀਐਫ ਚ ਪਹਿਲੇ ਨੰਬਰ ਤੇ ਆਏਗਾ, ਕਲੱਬਾਂ ਚੋਂ ਪਹਿਲੇ ਨੰਬਰ ਤੇ ਆਏਗਾ ਤੇ ਮੈਂਬਰਸ਼ਿਪ ਦੇ ਵਾਧੇ 'ਚ ਵੀ ਪਹਿਲੇ ਨੰਬਰ ਤੇ ਆਏਗਾ। ਇੱਕ ਰਿਕਾਰਡ ਹੋਏਗਾ। ਅੱਜ ਤੱਕ ਜੇ ਆਪਾਂ ਦਸ ਸਾਲ ਪਿੱਛੇ ਚੱਲ ਜਾਈਏ, ਕਦੀ ਵੀ ਨੌਂ ਕਲੱਬਾਂ ਤੋਂ ਵੱਧ ਕਲੱਬ ਨਹੀਂ ਨਵੇਂ ਬਣੇ। ਸਾਨੂੰ ਅਜੇ ਦੋ ਮਹੀਨੇ ਪੂਰੇ ਨਹੀਂ ਹੋਏ ਤੇ ਦਸ ਕਲੱਬ ਨਵੇਂ ਬਣਾਏ ਨੇ। ਸਭ ਤੁਹਾਡੀ ਆਸ਼ੀਰਵਾਦ, ਕੱਲੇ ਕੱਲੇ ਮੈਂਬਰ ਦੇ ਆਸ਼ੀਰਵਾਦ ਸਦਕਾ। ਮੈਂ ਆਪਣੇ ਆਪ ਨੂੰ ਗਵਰਨਰ ਨਹੀਂ ਸਮਝਦਾ। ਮੈਂ ਜਿਹੜੇ ਮੇਰੇ ਚਾਰ ਹਜ਼ਾਰ ਮੈਂਬਰ ਨੇ, ਉਹ ਸਾਰੇ ਹੀ ਗਵਰਨਰ ਨੇ, ਉਹ ਸਾਰੇ ਹੀ ਆਪਣੇ ਹੱਥੀਂ ਕੰਮ ਕਰਨ ਵਾਲੇ ਨੇ। ਮੈਂ ਤੇ ਇਹੋ ਹੀ ਅਪੀਲ ਕਰਦਾ, ਪਰਮਾਤਮਾ ਮੇਰੇ ਕੱਲੇ ਕੱਲੇ ਮੈਂਬਰ ਨੂੰ ਇੰਨੀ ਸ਼ਕਤੀ ਦੇਵੇ ਕਿ ਉਹ ਸੇਵਾ ਦੇ ਵੱਧ ਤੋਂ ਵੱਧ ਪ੍ਰੋਜੈਕਟ ਲਾ ਸਕੇ, ਕਿਸੇ ਗਲਤ ਕੰਮਾਂ 'ਚ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਲਾਇਨਜ਼ਿਜ਼ਮ ਦੀ ਗੱਲ।